ਦੇਸ਼ ਭਰ 'ਚ ਅੱਜ ਚੇਤਰ ਦੇ ਨਵਰਾਤਰੇ ਸ਼ੁਰੂ ਹੋ ਗਏ। ਮਾਤਾ ਰਾਣੀ ਕੇ ਮੰਦਰਾਂ ਨੂੰ ਸਜਾਇਆ ਗਿਆ ਹੈ। ਸੰਗਤਾਂ ਸਵੇਰੇ 4 ਵਜੇ ਤੋਂ ਹੀ ਮਾਤਾ ਦੇ ਮੰਦਰਾਂ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ 'ਚ ਮਾਤਾ ਮਾਈਸਰ ਦੇ ਮੇਲੇ ਦੇ 17 ਤਾਰੀਖ ਨੂੰ ਭਰਨਾ ਹੈ। ਉਸ ਮੰਦਿਰ ਦੇ ਵਿੱਚ ਅੱਜ ਨਵਰਾਤਰੇ ਦੇ ਪਹਿਲੇ ਦਿਨ ਹੀ ਸੰਗਤਾਂ ਵੱਲੋਂ ਅੱਧੀ ਰਾਤ ਤੋਂ ਉੱਥੇ ਜਾਣਾ ਸ਼ੁਰੂ ਹੋ ਗਿਆ ਅਤੇ ਸੰਗਤਾਂ ਵੱਲੋਂ ਦੰਡੋਤ ਕਰਦੇ ਹੋਏ ਭਗਤ ਮਾਂ ਦੇ ਦਰਬਾਰ 'ਚ ਪਹੁੰਚੇ ਤੇ ਮਾਂ ਦਾ ਆਸ਼ੀਰਵਾਦ ਹਾਸਲ ਕੀਤਾ। ਇਸ ਮੰਦਿਰ ਦਾ ਇਤਿਹਾਸ ਹੈ ਕਿ ਕਰੀਬ 350 ਸਾਲ ਪੁਰਾਣਾ ਇਹ ਮਾਂ ਬਾਲਾ ਸੁੰਦਰੀ ਦਾ ਮੰਦਿਰ ਹੈ, ਜਿੱਥੇ ਸੰਗਤਾਂ ਦੂਰ ਦੂਰ ਤੋਂ ਮੱਥਾ ਟੇਕਣ ਲਈ ਆਉਂਦੀਆਂ ਹਨ।
ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਮਾਤਾ ਮਾਈਸਰ ਦੇਵੀ ਦੇ ਨਵਰਾਤਰੇ ਚਾਲੂ ਹੋ ਗਏ ਨੇ। ਸਾਰੇ ਭਗਤਾਂ ਨੂੰ ਮਾਤਾ ਦੇ ਨਵਰਾਤਰਿਆਂ ਦੀ ਲੱਖ ਲੱਖ ਵਧਾਈ ਹੋਵੇ। ਹੁਣ 9 ਦਿਨ ਮਾਤਾ ਦੇ ਦਰਬਾਰ ਦੇ ਵਿੱਚ ਭਰਪੂਰ ਮੇਲਾ ਲੱਗੇਗਾ ਔਰ ਸਾਰੇ ਭਗਤਾਂ ਨੂੰ ਮਾਤਾ ਸਭ ਦੇ ਭਗਤਾਂ ਦੀ ਮੁਰਾਦਾਂ ਪੂਰੀਆਂ ਕਰੇਗੀ। ਤਕਰੀਬਨ ਜੀ 350 ਤੋਂ ਲੈ ਕੇ 400 ਸਾਲ ਪੁਰਾਣਾ ਮੰਦਿਰ ਦਾ ਇਤਿਹਾਸ ਹੈ ਔਰ ਹਰਿਆਣੇ ਤੋਂ, ਹਿਮਾਚਲ ਤੋਂ, ਪੰਜਾਬ ਤੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ, ਬੰਬੇ ਤੱਕ ਦੇ ਸ਼ਰਧਾਲੂ ਉਰੇ ਮੱਥਾ ਟੇਕਣ ਆਉਂਦੇ ਨੇ ਔਰ ਆਪਣੀ ਮਨ ਦੀ ਮੁਰਾਦਾਂ ਪੂਰੀਆਂ ਪਾਉਂਦੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।